ਗੱਲ ਦੱਸਾਂ ਇਹ ਜਿਹੜਾ ਮਜੀਠੀਆ ਸਾਹਿਬ ਨੇ ਨਾ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਅਗਲਾ ਕਹਿੰਦਾ ਯਾਰ ਜੇ ਕੋਈ ਜਵਾਬ ਨਹੀਂ ਦਿੰਦਾ ਸ਼ਾਇਦ ਇਹ ਪਤਾ ਨਹੀਂ ਕਮਜ਼ੋਰੀ ਆ ਮੈਂ ਉਹਨੂੰ ਇਹ ਦੱਸਣਾ ਚਾਹੁੰਨਾ ਇੱਕ ਨਾ ਇਹਦੀ ਤਾਂ ਉਹ ਆਦਤ ਆ ਤੁਸੀਂ ਕੋਈ ਵੀ ਪਿੰਡ ਚ ਜਾਂ ਗਲੀ ਚ ਦੇਖੋਗੇ ਕੁਝ ਕੁੱਤੇ ਹੁੰਦੇ ਆ ਉਹ ਜਿਹੜੀ ਵੀ ਗੱਡੀ ਲੰਘਦੀ ਆ ਨਾ ਉਹ ਤਿੰਨ ਚਾਰ ਹੀ ਹੁੰਦੇ ਆ ਉਹ ਜਿਹੜੀ ਵੀ ਗੱਡੀ ਨਿੰਗਦੀ ਆ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਭੱਜਣ ਲੱਗ ਜਾਂਦੇ ਆ ਤੇ ਗੱਡੀ ਤੇ ਸਪੀਡ ਤੇਜ਼ ਹੋਣੀ ਹੋਣੀ ਆ ਤੇ ਜਦੋਂ ਉਹ ਪਿੰਡ 'ਚ ਗੱਡੀ ਆ ਜਿਹੜੀ ਉਹ ਮਗਰ ਭੌਂਕਦੇ ਭੌਂਕਦੇ ਗੱਡੀ ਨਿੰਗ ਜਾਂਦੀ ਆ ਉਹ ਗੱਡੀ ਪਰੇ ਨਿੰਗ ਜਾਂਦੀ ਉਹ ਫੇਰ ਆਪਣੀ ਡਿਊਟੀ ਤੇ ਆ ਜਾਂਦੇ ਆ ਦੂਜੀ ਗੱਡੀ ਆਉਂਦੀ ਆ ਫੇਰ ਉਹਦੇ ਮਗਰ ਭੌਂਕਣ ਲੱਗ ਜਾਂਦੇ ਆ ਉਹ ਗੱਡੀ ਫੇਰ ਅੱਗੇ ਨਿਕਲ ਜਾਂਦੀ ਆ ਇਹ ਮੈਨੂੰ ਲੱਗਦਾ ਆਦਤ ਆ ਜਿਹੜੀ ਕਿਤੇ ਨਾ ਕਿਤੇ ਇਹ ਜਾਨਵਰਾਂ ਵਾਲੀ ਆ ਗਈ ਵੀ ਜਿਹੜਾ ਵੀ ਕੋਈ ਆਉਂਦਾ ਉਹਦੇ ਮਗਰ ਭੌਂਕਣ ਲੱਗੋ ਮੁਕਾਬਲਾ ਤਾਂ ਹੁੰਦਾ ਨਹੀਂ ਕਿਉਂਕਿ ਉਹ ਤਾਂ ਗੱਡੀ ਆ ਸਕੂਟਰ ਆ ਟਰੱਕ ਆ ਬੱਸ ਆ ਉਹ ਤਾਂ ਆਪਣੀ ਸਪੀਡ ਤੇ ਅੱਗੇ ਨਿਕ ਜਾਂਦੀ ਆ ਇਹ ਆਪਣਾ ਭੌਂਕ ਭਾਈ ਕਰਕੇ ਪਰ ਆਦਤ ਤੋਂ ਆਦਤ ਮਜਬੂਰ ਨਹੀਂ ਆਦਤ ਜਾਂਦੀ ਨਹੀਂ ਕਿ ਉਹ ਫੇਰ ਸਪੀਡ ਦੇਖ ਕੇ ਜਦੋਂ ਨਵੀਂ ਗੱਡੀ ਆਉਂਦੀ ਆ ਤੇ ਫੇਰ ਮਗਰ ਲੱਗ ਜਾਂਦੇ ਆ ਇਸ ਕਰਕੇ ਮੈਂ ਮੈਂ ਕਰਨਾ ਹੈਰਾਨ ਆ ਇਹ ਬੰਦਿਆਂ ਦਾ ਤਾਂ ਇਹ ਤਾਂ ਤੁਸੀਂ ਕਿਸੇ ਦੀ ਥੋੜਾ ਬਾਪੂ ਕੌਣ ਸੀ ਸਰ ਸਰ ਦਾ ਖਿਤਾਬ ਤੁਹਾਨੂੰ ਕਿਹਨੇ ਦਿੱਤਾ ਸੀ ਥੋੜਾ ਖੂਨ ਦੱਸੋ ਮਜੀਠੀਆ ਸਾਹਿਬ ਕਿਹੜਾ ਖੂਨ ਆ ਤੁਸੀਂ ਤਾਂ ਇੱਕ ਸੁਖਵੀਰ ਦੇ ਸਾਲੇ ਹੋ ਤੁਹਾਡੀ ਆਪ ਦੀ ਕੀ ਦੇਣਾ ਪੰਜਾਬ 'ਚ ਦੱਸੋ ਤਾਂ ਸਹੀ ਨਾ ਕੀ ਦੇਣ ਕੀ ਆ ਤੁਹਾਡੀ ਪੰਜਾਬ ਨੂੰ ਸਵਾਏ ਚਿੱਟੇ ਤੋਂ ਸਵਾਏ ਚਿੱਟੇ ਤੋਂ ਸਭ ਤੋਂ ਵੱਡੀ ਦੇਣ ਵੀ ਇੱਕ ਜੇ ਕਿਤੇ ਦੀ ਬਾਤ ਤੁਸੀਂ ਕਿਸੇ ਨੂੰ ਨਾ ਕੋਈ ਮਤਲਬ ਦੀਆਂ ਕੌਟ ਚ ਦੇ ਗਿਆ ਤੇਰਾ ਭਾਈ ਵਾਹ ਨਹੀਂ ਪਿਆ ਮੈਂ ਤਾਂ ਓਪਨ ਚੈਲੰਜ ਕੀਤਾ ਤੂੰ ਆਪਣੇ ਸਾਰੇ ਟੱਬਰ ਸਮੇਤ ਸਖਬੀਰ ਸਿੰਘ ਬਾਦਲ ਨੇ ਲੁਧਿਆਣੇ ਲਿਆ ਇਲੈਕਸ਼ਨ ਲੜਨ ਲੱਗ ਜੂ ਪਤਾ ਵੀ ਕੀ ਕਿਸ ਦੇ ਕੀ ਦਮ ਚ ਮੈਂ ਅੱਜ ਵੀ ਕਹਨਾ ਰਾਜਵਾਨੇ ਵਾਲਾ ਇਸ਼ੂ ਤੇ ਤੂੰ ਤੇ ਤੇਰਾ ਜੀਜਾ ਸਾਰੇ ਟੱਬਰ ਨੂੰ ਲੈ ਕੇ ਲੁਧਿਆਣੇ ਆ ਜਾ ਦੋ ਦੋ ਹੱਥ ਕਰ ਲਾਂਗੇ 24 ਦੀ ਇਲੈਕਸ਼ਨ ਇਹਨਾਂ ਦੀ ਬਹੁਤ ਉਦੋਂ ਹੀ ਪਤਾ ਲੱਗੂ ਨਾ ਬਿੱਟੂ ਜੀ ਬਹੁਤ ਕਲਾਹਟ ਨਜ਼ਰ ਆਉਂਦੀ ਹੈ ਆਕਾਲੀ ਦਲ ਦੇ ਲੀਡਰਾਂ ਦੀ ਪਹਿਲਾ ਹਰ ਸਿਮਰਤ ਬਾਦਲ ਨੇ ਤੁਹਾਡਾ ਨਾਮ ਸੰਸਦ ਦੇ ਵਿੱਚ ਲਿੱਤਾ ਫਿਰ ਬਿਰਸਾ ਸਿੰਘ ਬਲਟੋਆ ਹੁਣ ਬਿਕਰਮਜੀਤ ਸਿੰਘ ਮਜੀਠੀਆ ਕੀ ਵਾਰ-ਵਾਰ ਅਕਾਲੀ ਦਲ ਦੀ ਹਾਰ ਤੋਂ ਬਾਅਦ ਇਹ ਬਹੁਤ ਖਲਾਹਟ ਹੈ ਉਹਨਾਂ ਦੀ ਮੇਰਾ ਨਾਂ ਤਾਂ ਪਿਆਰਾ ਹੈ ਇਹਨਾਂ ਨੂੰ ਵੀ ਚੰਗਾ ਲੱਗਦਾ ਹੈ ਤੇ ਵਾਰ-ਵਾਰ ਮੂੰਹ ਇਹਨਾਂ ਮੂੰਹਾਂ ਤੇ ਇਹਨਾਂ ਦੇ ਆਉਂਦਾ ਹੈ ਤੇ ਇਸ ਕਰਕੇ ਮੈਨੂੰ ਤਾਂ ਖੁਸ਼ੀ ਹੁੰਦੀ ਹੈ ਬਈ ਬਿਲਕੁਲ ਜਦੋਂ ਮੇਰਾ ਨਾਂ ਲੈਂਦੇ ਉਹਨਾਂ ਦੇ ਹਿੱਕ 'ਚ ਤੀਰ ਵੱਜਿਆ ਹੁੰਦਾ ਉਹ ਐਨ ਚੀਕਾਂ ਨਿਕਲਦੀਆਂ ਬੀਬੀ ਦੀਆਂ ਨਿਕਲਦੀਆਂ ਪਾਰਲੀਮੈਂਟ 'ਚ ਹਜੇ ਕਿ ਬਿੱਟੂ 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 ਤਾਂ ਉੱਥੇ ਹੈ ਨਹੀਂ ਤਾਂ ਵੀ ਬਿੱਟੂ ਦਿਖਦਾ ਬੀਬੀ ਨੂੰ ਮਜੀਠੀਆ ਸਾਹਿਬ ਦੀ ਭੈਣ ਨੂੰ ਤੇ ਤੁਹਾਨੂੰ ਵੀ ਇਸ ਕਰਕੇ ਮੈਂ ਤਾਂ ਬਹੁਤ ਮੈਂ ਸਮਝਦਾ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ ਉਦੋਂ ਵੀ ਜਦੋਂ ਇਹਨਾਂ ਦੀ ਜਾਨ ਨਿਕਲਦੀ ਆ ਉਸ ਵੇਲੇ ਮੈਂ ਫੇਰ ਤਿਆਰ ਹੁੰਨਾ ਅਗਲੀ ਵਾਰੀ ਵੀ ਕੋਈ ਗੱਲ ਨਹੀਂ ਅਸੀਂ ਤਾਂ ਭਾਈ ਗੋਲੀਆਂ ਦਾ ਪ੍ਰਵਾਹ ਨਹੀਂ ਕੀਤੀ ਬੰਬਾਂ ਦੀ ਪ੍ਰਵਾਹ ਨਹੀਂ ਕੀਤੀ ਤੂੰ ਕੀ ਕਰੇਂਗਾ ਗਦਾਰ ਮਜੀਠੀਆ ਸਾਹਿਬ ਜਿਨ੍ਹਾਂ ਪੰਜਾਬ ਦੀ ਲਹਨਤਾਂ ਪੈਂਦੀਆਂ ਪੰਜਾਬ ਕੋਈ ਮੈਂ ਸਮਝਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਹੋਈ ਤੇ ਤੁਸੀਂ ਗੁਰੂ ਦੇ ਸਿੱਖ ਗੋਲੀਆਂ ਮਾਰ ਕੇ ਮਾਰੇ ਆ। ਆ ਕੌਂਕੇ ਸਾਹਿਬ ਦੀ ਗੱਲ ਚੱਲਦੀ ਹੈ ਨਾ ਤੁਸੀਂ ਗੱਲ ਕੀਤੀ ਕੌਂਕੇ ਸਾਹਿਬ ਦੀ ਜਿਹੜੇ ਜਥੇਦਾਰ ਕੋਈ ਵੀ ਸਰਕਾਰ ਸੀ ਪਰ ਉਸ ਵੇਲੇ ਜਦੋਂ ਸਰਕਾਰ ਸੀ ਉਸ ਵੇਲੇ ਦੇ ਐਸਐਸਪੀ ਤੁਰੰਤ ਬਦਲੇ ਗਏ ਉਸ ਵੇਲੇ ਦੇ ਅਫਸਰ ਬਦਲੇ ਗਏ ਇਹ ਬਿਸ਼ਰਮਾ ਨੂੰ ਤਾਂ ਪੁੱਛੋ ਅੱਜ ਅੱਜ ਸਾਰੇ ਕੌਂਕੇ ਸਾਹਿਬ ਕੌਂਕੇ ਸਾਹਿਬ ਸੁੱਤੇ ਪਏ ਸੀ ਉਹਦਣ ਦੇ ਜਦੋਂ ਮੈਨੂੰ ਯਾਦ ਆ ਉਹ ਗੱਲ ਇਹ ਤਾਂ ਯੂਪੀ ਤੋਂ ਆਇਆ ਏ ਇਹਨੂੰ ਤਾਂ ਪਤਾ ਹੀ ਕੁਝ ਨਹੀਂ ਪੰਜਾਬ ਦਾ ਇਹ ਤਾਂ ਬਾਹਰ ਲਾਏ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਤੇ ਤੋੜਾ ਸਾਹਿਬ ਇੱਥੇ ਆ ਕੇ ਰੈਸਟ ਹਾਊਸ 'ਚ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਹ ਗੱਲ ਕਿਹਾ ਸੀ ਵੀ ਅਸੀਂ ਜਦੋਂ ਸਾਨੂੰ ਮੌਕਾ ਮਿਲ ਗਿਆ ਅਸੀਂ ਇਨਸਾਫ ਦਵਾਵਾਂਗੇ ਅਸੀਂ ਉਹਨਾਂ ਦੀ ਲੜਾਈ ਲੜਾਂਗੇ ਭੋਗ ਜਦਣ ਸੀ ਉੱਥੇ ਇਹ ਕਹਿ ਕੇ ਗਏ ਤੇ ਪਰ ਜਦੋਂ 97 'ਚ ਸਰਕਾਰ ਬਣ ਗਈ ਜਦੋਂ ਅਰਸ਼ੀ ਸਾਹਿਬ ਇੱਕ ਕਾਮਰੇਡ ਐਮਐਲਏ ਸੀ ਇਹਨਾਂ ਦੀ ਪਾਰਟੀ ਦੇ ਨਹੀਂ ਸੀ ਅਰਸ਼ੀ ਸਾਹਮਣੇ ਵਿਧਾਨ ਸਭਾ ਚ ਕੁਐਸਚਨ ਕਰਕੇ ਇਹ ਗੱਲ ਪੁੱਛੀ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਮੁੱਲਾਂਪੁਰ ਦਾਖੇ ਤੋਂ ਕਿਲਾ ਰੈਪੁਰ ਤੋਂ ਉਦੋਂ ਹਲਕੇ ਦਾ ਨਾਂ ਸੀ ਉੱਥੋਂ ਤੁਸੀਂ ਐਮਐਲਏ ਬਣ ਕੇ ਆਏ ਹੋ ਇਹ ਗੱਲ ਕਹਿ ਕੇ ਆਏ ਹੋ ਤੇ ਅੱਜ ਉਸ ਵੇਲੇ ਜਿਹੜੀ ਰਿਪੋਰਟ ਅੱਜ ਦੱਬੀ ਅੱਜ ਮੈਂ ਹੈਰਾਨ ਆ ਐਸਜੀਪੀਸੀ ਕੀਦੀ ਆ ਐਸਜੀਪੀਸੀ ਮਤਲਬ ਅਕਾਲੀ ਦਲ ਅਕਾਲੀ ਦਲ ਐਸਜੀਪੀਸੀ ਅੱਜ ਪੁੱਛਦੀ ਕਿਉਂ ਨਹੀਂ ਅੱਜ ਦਰਬਾਰ ਸਾਹਿਬ 'ਚ ਇਹ ਤੁਸੀਂ ਉਹਨਾਂ ਦਾ ਭੋਗ ਪਾਇਆ ਤੇ ਉਸੇ ਦਰਬਾਰ ਸਾਹਿਬ ਸਖੀਰ ਸਿੰਘ ਬਾਦਲ ਮੱਥਾ ਟੇਕਣ ਆਉਂਦੇ ਆ। ਉਸੇ ਦਰਬਾਰ ਦਰਬਾਰ ਸਾਹਿਬ 'ਚ ਹਰਸਿਮਰਤ ਕੌਰ ਮੱਥਾ ਟੇਕਣ ਆਉਂਦੀ ਆ। ਉਹਦੇ ਮਜੀਠੀਆ ਸਾਹਿਬ ਆਉਂਦੇ ਨੇ। ਜਦੋਂ ਮੱਥਾ ਟੇਕ ਕੇ ਬਾਅਦ 'ਚ ਉਹ ਤੁਹਾਡੇ ਦਫ਼ਤਰ 'ਚ ਬਹਿੰਦੇ ਐ ਐਸਜੀਪੀਸੀ ਦੇ। ਤੁਸੀਂ ਤੁਹਾਡੇ ਕੀ ਆ? ਜੇ ਐਸਜੀਪੀਸੀ ਦੇ ਪ੍ਰਧਾਨ 'ਚ ਜਾਣ ਆ। ਜੇ ਕਾਲਤਕ ਸਾਹਿਬ ਦੇ ਜਥੇਦਾਰ 'ਚ ਹਿੰਮਤ ਆ। ਤਾਂ ਇਹਨਾਂ ਨੂੰ ਉੱਥੇ ਹੀ ਬੰਨੋ। ਜਿਵੇਂ ਕਾਲਤਕ ਸਭ ਜਿਹੜੇ ਜਥੇਦਾਰ ਨੇ ਬੰਨਿਆ ਸੀ। ਉਸ ਵੇਲੇ ਇਹਨਾਂ ਨੂੰ ਮੰਨੋ ਵੀ ਕੋਕੇ ਸਾਹਿਬ ਦੀ ਕਿਉਂ ਤੁਸੀਂ ਰਿਪੋਰਟ ਬੀਪੀ ਤਵਾੜੀ ਨੇ ਦੇਤੀ ਤੇ ਤੁਸੀਂ ਤਿੰਨ ਵਾਰ ਮੁੱਖ ਮੰਤਰੀ ਰਹਲੇ ਤਿੰਨ ਵਾਰ ਮੁੱਖ ਮੰਤਰੀ ਤੇ ਕੀ ਕੀਤਾ ਤੁਸੀਂ ਅੱਜ ਹਸਾਬ ਤਾਂ ਦੱਸੋ ਬਹੁ ਬਹੁ ਕਰਦੇ ਫਿਰਦੇ ਹੋ ਤੁਹਾਡਾ ਹਾਲ ਤਾਂ ਦੇਖੋ ਤੁਸੀਂ ਕੀ ਕੀਤਾ ਏ ਬਿੱਟੇ ਜੀ ਜਿਸਨੇ ਹੋਇਆ ਇੱਕ ਹੋਰ ਸੁਣ ਲਓ ਇਹ ਇਹ ਜਿੰਨੇ ਇਹ ਜਿੰਨੇ ਲੁਟੇਰੇ ਆ ਕੱਲ ਹੀ ਗੱਲਾਂ ਦੱਸੀਆਂ ਖੋਲ ਕੇ ਇੱਕ ਬਹੁਤ ਵੱਡੇ ਮਾਂ ਵੱਡਾ ਉਹ ਕਹਿੰਦਾ ਜਿਹੜੇ ਵੀ ਗੁਰਦੁਆਰੇ ਚ ਚੜਾਵਾ ਚੜਦਾ ਸੀ 50 ਲੱਖ ਚੜਾਵਾ ਚੜਦਾ ਸੀ 55 ਲੱਖ ਉਧਰ ਕੀ ਉਥੇ ਕੋਈ ਗੁਰਦੁਆਰੇ ਚ ਵਿਵਾਦ ਆ ਗਿਆ ਜਿਹੜੇ ਵੀ ਮੈਂ ਕਹਿੰਨਾ ਰੋਕ ਪਾਉਣਾ ਮੈਂ ਜਿਹੜੇ ਵੀ ਐਸ்சிਪੀਸੀ ਸਾਹਿਬ ਦੇ ਗੁਰਦੁਆਰੇ ਆ ਜਦੋਂ ਕੋਈ ਉਥੇ ਰੌਲਾ ਪੈ ਜਾਂਦਾ ਰਸੀਵਰ ਲੱਗਦਾ ਉਥੇ ਤਹਿਸੀਲਦਾਰ ਲੱਗਦਾ ਜਾਂ ਹੋਰ ਕੋਈ ਲੱਗਦਾ ਤੇ ਉਦੋਂ ਚੜਾਵਾ ਜਿਹੜਾ ਉਹ ਦੁੱਗਣਾ ਹੋ ਜਾਂਦਾ ਇਹ ਨਹੀਂ ਮਤਲਬ ਵੀ ਉਥੇ ਮੱਥਾ ਟੇਕਣ ਵਾਲੇ ਦੁੱਗਣੇ ਆਉਣ ਲੱਗੇ ਨਹੀਂ ਜਿੱਥੇ 52 ਲੱਖ ਰੁਪਇਆ ਬਾਅਦ ਚ ਰਸੀਵਰ ਲਾਉਣ ਤੇ ਤਹਿਸੀਲਦਾਰ ਲਾਉਣ ਤੇ ਉੱਥੇ 57 ਲੱਖ ਆਇਆ ਉਦੋਂ ਪਿਛਲੇ ਮਹੀਨਿਆਂ ਚ ਕੁੱਲ 7 ਲੱਖ ਰੁਪਇਆ ਆਉਂਦਾ ਸੀ ਹਰ ਐਸਜੀਪੀਸੀ ਦੇ ਗੁਰਦੁਆਰਿਆਂ ਚੋਂ ਇਹਨਾਂ ਦੇ ਵਕੀਲਾਂ ਦੀਆਂ ਫੀਸਾਂ ਇਹਨਾਂ ਦੀਆਂ ਜਿਹੜੇ ਕਾਰੋਬਾਰ ਨੇ ਉਹ ਸਾਰੇ ਗੁਰਦੁਆਰਿਆਂ ਤੋਂ ਚੱਲਦੇ ਆ ਮੈਂ ਕਿਹਾ ਜੀ ਗੋਲਕ ਚੋਰਤਾ ਹੈ ਹੀ ਇਹ ਇਹ ਹਰ ਜਿਹੜਾ ਐਸਜੀਪੀਸੀ ਦਾ ਗੁਰਦੁਆਰਾ ਉਹ ਸਿੱਧੇ ਦਾ ਸਿੱਧਾ ਪੈਸਾ ਹੈ ਜਿਹੜਾ ਉਹ ਗੋਲਕ ਚੋਂ ਇਹਨਾਂ ਦੇ ਘਰੇ ਨੂੰ ਜਾਂਦਾ ਅੱਗੇ ਕਹਿੰਦੇ ਵੀ ਸੀ ਇੱਕ ਮਾਤਾ ਮੱਥਾ ਟੇਕਣ ਲੱਗੀ ਉਹ ਉਧਰੋਂ ਇਹ ਬਾਦਲ ਸਾਹਿਬ ਆ ਗਏ ਉਹ ਮਾਤਾ ਬੜੀ ਸਿਆਣੀ ਸੀ ਉਹਨੇ ਮੱਥਾ ਜਿਹੜਾ ਗੋਲਕ 'ਚ ਪਾਉਣਾ ਸੀ ਉਹਨੇ ਜਦੋਂ ਬਾਦਲ ਸਾਹਿਬ ਆਏ ਬਾਦਲ ਸਾਹਿਬ ਦੇ ਮੂਰੇ ਮੱਥਾ ਟੇਕਤਾ ਉਹ ਕਿਸੇ ਨੇ ਕਿਹਾ ਵੀ ਯਾਰ ਤੂੰ ਬਾਦਲ ਸਾਹਿਬ ਦੇ ਮੂਰੇ ਮੱਥਾ ਕਿਉਂ ਟੇਕਦਾ ਉਹ ਬੀਬੀ ਬੜੀ ਸਿਆਣੀ ਸੀ ਉਹ ਬੀਬੀ ਕਹਿੰਦੀ ਇਹ ਗੋਲਕ ਚੋਂ ਵੀ ਤਾਂ ਜਾਣਾ ਦਾ ਬਾਦਲ ਦੇ ਘਰੇ ਹੀ ਆ ਇੱਥੇ ਹੀ ਮੱਥਾ ਟੇਕ ਦੋ ਇਸ ਕਰਕੇ ਇਹ ਤੋਂ ਉਹ ਲੋਕ ਨੇ ਤਾਂ ਹੀ ਅੱਜ ਇਹ ਇਹਨਾਂ ਦਾ ਹਾਲ ਆ ਮੈਂ ਬਾਰ-ਬਾਰ ਇਹ ਗੱਲ ਕਹਣਾ ਵੇ ਜੀਓ ਮਜੀਠੀਆ ਸਾਹਿਬ ਜੇ ਤੁਸੀਂ ਜੈਸੀ ਬੋਲਬਾਣੀ ਰੱਖੋਗੇ ਮੈਂ ਪਹਿਲ ਕਦੇ ਕਰਦਾ ਨਹੀਂ ਨਾ ਮੈਂ ਕੀਤੀ ਅੱਜ ਤੱਕ ਜੇ ਤੁਸੀਂ ਤੁਸੀਂ ਤਾਂ ਦੇਖਿਆ ਹੀ ਨਹੀਂ ਪੰਜਾਬੀਆਂ ਨੂੰ ਤੁਸੀਂ ਤਾਂ ਬਾਹਰ ਲੇ ਹੂੰ ਇਹ ਤੁਸੀਂ ਬਾਹਰ ਲੇ ਤੇ ਕੇਜਰੀਵਾਲ ਵੀ ਬਾਹਰ ਲਾ ਸੀ ਜਿੰਨਾ ਪੰਗਾ ਤੁਸੀਂ ਪਾ ਲਿਆ ਮੇਰਾ ਤੁਹਾਡੇ ਗਿੱਚੀ ਨੂੰ ਹੱਥ ਜਿੱਦਣ ਪੈ ਗਿਆ ਨਾ ਜਿੱਦਣ ਮੇਰੀ ਵਾਰੀ ਆ ਗਈ ਤਾਂ ਉਸ ਦਿਨ ਦਾ ਸੋਚੋ ਥੋੜਾ ਬਣੂਗਾ ਕੀ ਮਜੀਠੀਆ ਸਾਹਿਬ ਇਹ ਸੋਚ ਲਓ